ਨੂੰ ਆ ਕੇ ਪਹਿਲਾਂ ਤਾਂ ਵੋਟਾਂ ਬਣਵਾ ਦਿੰਦੇ ਆ, ਫਿਰ ਗਰੀਬਾਂ ਨੂੰ ਕੱਢਦੇ ਆ। ਇਹ ਤੁਹਾਡੇ ਹੀ ਮਸਲਾ ਹੋਣਗੇ। ਗਰੀਬ ਕਿੱਥੇ ਜਾਣ ਦੱਸੋ? ਗਰੀਬਾਂ ਦਾ ਕੋਈ ਹੱਕ ਨਹੀਂ ਹੈਗਾ ਇੱਥੇ। ਅਸੀਂ ਮੰਡੀ 'ਚ ਕਮਾਉਣੇ ਖਾਂਦੇ ਆ। ਕੀ ਇਹ ਸਾਨੂੰ ਇਹਨਾਂ ਮਗਰ ਪਿਆ ਮਹੀਨਾ ਹੋ ਗਿਆ। ਵੋਟਾਂ ਲੈਣ ਵਾਸਤੇ ਸਾਰੇ ਆ ਜਾਂਦੇ ਆ, ਹੁਣ ਗਰੀਬਾਂ ਵਾਸਤੇ ਕੋਈ ਵੀ ਨਹੀਂ ਆਉਂਦਾ ਹੈਗਾ।
ਤੁਹਾਡੀਆਂ ਵੋਟਾਂ ਬਣੀਆਂ ਹੋਈਆਂ ਇੱਥੇ?
ਵੋਟਾਂ ਬਣੀਆਂ ਜੀ, ਵੋਟਾਂ ਲੈਂਦੇ ਆ ਸਾਰੇ। ਕੀ ਗੱਲ ਹੈ, ਗਰੀਬਾਂ ਕੋਈ ਨਹੀਂ ਇੱਥੇ ਗਰੀਬਾਂ ਦਾ ਹੱਕ ਹੈਗਾ? ਦੱਸੋ। ਦੇ ਦੇ ਸਾਨੂੰ ਗੱਡੀ ਦੇ ਥੱਲੇ, ਗਰੀਬ ਸਾਰੇ ਮਰ ਜਾਣਗੇ। ਦੇ ਦੇ ਥੱਲੇ, ਅਸੀਂ ਲੈ ਲੈਨੇ ਜਵਾਕਾਂ ਨੂੰ ਥੱਲੇ, ਦੇ ਦੋ ਸਾਨੂੰ ਗੱਡੀਆਂ ਦੇ। ਇੱਥੇ ਤਾਂ ਵੱਡੇ ਵੱਡੇ ਲੋਕ ਰਹਿਣਗੇ, ਸਾਨੂੰ ਕੱਢ ਦੋ, ਗਰੀਬਾਂ ਨੂੰ ਮਾਰ ਦੋ, ਗੋਲੀਆਂ ਚਲਾ ਦੋ ਇੱਥੋਂ, ਸਾਰੇ ਮਰ ਜਾਣਗੇ ਅਸੀਂ ਜਵਾਕਾਂ ਨੂੰ ਲੈ ਕੇ।
ਤੁਹਾਨੂੰ ਖਾਲੀ ਕਰਨ ਵਾਸਤੇ ਕਿਹਾ ਗਿਆ ਸੀ ਕੁਝ ਦਿਨ ਪਹਿਲਾਂ?
ਖਾਲੀ ਜੀ, ਅਸੀਂ ਕਿਹਾ ਸੀ ਇਹਨਾਂ ਨੂੰ ਖਾਲੀ ਕਰਨ ਵਾਸਤੇ, ਅਸੀਂ ਕਿਹਾ ਸਾਨੂੰ ਟਾਈਮ ਦੇ ਦਿਓ।
ਖਾਲੀ ਕਰਨ ਵਾਸਤੇ ਨੋਟਿਸ ਕੱਢਿਆ ਗਿਆ ਸੀ, ਟਾਈਮ ਦਿੱਤਾ ਗਿਆ ਸੀ ਇੱਕ ਦਿਨ।
ਟਾਈਮ ਕੋਈ ਨਹੀਂ ਦਿੱਤਾ ਗਿਆ ਜੀ, ਇੱਕਦਮ ਹੀ ਆ ਕੇ ਡੋਜ਼ਰ ਲਾ ਦਿੰਦੇ। ਕੀ ਗੱਲ ਹੈ?
ਕੱਲ ਅਨਾਉਂਸਮੈਂਟ ਕਰਕੇ ਗਏ ਸੀਗੇ।
ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਕੰਮ ਤੇ ਸੀਗੀਆਂ।
ਪਹਿਲਾਂ ਵੀ ਚੈੱਕ ਕਰਕੇ ਗਏ ਸੀ ਝੁੱਗੀਆਂ ਜਿਹੜੀਆਂ ਪੰਜ ਢਾਈਆਂ।
ਪਹਿਲਾਂ ਜੀ ਅਸੀਂ ਆਖਿਆ ਸੀ ਸਾਨੂੰ ਟਾਈਮ ਦਿੱਤਾ ਜਾਵੇ, ਅਸੀਂ ਗਰੀਬ ਬੰਦੇ, ਅਸੀਂ ਕਿੱਧਰ ਜਾਈਏ ਦੱਸੋ? ਅਸੀਂ ਉੱਧਰ ਜਾਂਦੇ ਸਾਨੂੰ ਉੱਧਰੋਂ ਭਜਾ ਦਿੰਦੇ ਆ, ਜੇ ਅਸੀਂ ਇੱਧਰ ਜਾਂਦੇ ਤੇ ਇੱਧਰੋਂ ਭਜਾ ਦਿੰਦੇ ਆ।
ਤੇ ਸੜਕ ਤੇ ਸਮਾਨ ਕੌਣ ਸੁੱਟ ਰਿਹਾ ਜੀ?
ਦੱਸੋ ਕਿੱਧਰ ਜਾਈਏ?
ਸੜਕ ਤੇ ਇੱਟਾਂ ਰੋੜੇ ਕੌਣ?
ਸੜਕ ਤੇ ਦੇਖੋ ਜੀ, ਜਦੋਂ ਗਰੀਬਾਂ ਨੂੰ ਭਜਾਉਂਦੇ ਸੜਕ ਤੇ ਜਾਣਗੇ ਗਰੀਬ, ਕਿੱਥੇ ਜਾਈਏ ਦੱਸੋ?
ਤੇ ਸੜਕ ਤੇ ਸਮਾਨ ਸੁੱਟਣਾ ਜਾਂ ਇਹ ਸੁੱਟਣਾ ਆਪਣਾ ਪੱਥਰ ਵਗੈਰਾ।
ਦੇਖੋ ਜੀ, ਸੜਕ ਤੇ ਤਾਂ ਸੁੱਟਿਆ, ਅਸੀਂ ਕਿਸੇ ਪਾਸੇ ਜਾਂਦੇ ਸਾਨੂੰ ਸਾਰੇ ਭਜਾਉਂਦੇ ਆ। ਦੱਸੋ ਕਿੱਧਰ ਜਾਈਏ? ਤੁਸੀਂ ਦਿਓ ਸਾਨੂੰ ਥਾਂ, ਅਸੀਂ ਜਾਈਏ।
ਤਸਵੀਰਾਂ ਦੇਖ ਸਕਦੇ ਹੋ ਕਿ ਸਾਰੇ ਦੁਖੀ ਨੇ।
ਸਹੀ ਗੱਲ ਹੈ, ਗਰੀਬਾਂ ਨੂੰ ਮਾਰ ਦੋ, ਗਰੀਬਾਂ ਦੇ ਬੱਚਿਆਂ ਨੂੰ ਮਾਰੋ ਤੁਸੀਂ, ਗਰੀਬਾਂ ਦੇ ਬੱਚਿਆਂ ਨੂੰ ਆ ਜਾਓ, ਮਾਰ ਦੋ।
ਯਾਰ ਤਾਂ ਗਲਤ ਹੈ ਯਾਰ, ਹੈ ਮਾਰਨਾ ਤਾਂ ਗਲਤ ਹੈ।
ਗਲਤ ਹੈ, ਗਲਤ ਹੈ, ਜਿਹੜਾ ਗਲਤ ਗੱਲ।
ਹਾਂਜੀ, ਜਿਹੜੀ ਅੱਜ ਸੱਟ ਵੱਜੀ ਹੈ, ਤੁਹਾਡੇ ਕਿੰਨੇ ਮਾਰੀ ਹੈ?
ਜਿਹੜੇ ਅਫਸਰ ਸੀਗਾ, ਜਿਹੜਾ ਇਨਕਾ ਲੱਗਾ ਸੀਗਾ ਅਫਸਰ, ਜਦੋਂ ਉਹਨਾਂ ਨੂੰ ਮੈਂ ਕਹੇ ਤਾਂ ਆਪ ਹੀ ਸਮਾਨ ਚੱਕ ਲੂੰਗਾ। ਉਹਨਾਂ ਨੇ ਸਮਾਨ ਚੱਕ ਕੇ ਟਰਾਲੀ ਮੇਂ ਸੇਟਨੇ ਲੱਗ ਗਿਆ। ਮੈਂ ਰੋਟੀ ਖਾਂਦੇ ਖਾਂਦੇ ਰੋਟੀ ਸੇਟ ਕੇ ਚਲੇ ਗਿਆ, ਮਗਰ ਉਹਨਾਂ ਨੂੰ ਰੋਟੀ ਮੈਨੂੰ ਖਾਣ ਨਹੀਂ ਦਿੱਤਾ, ਹਰਾਮ ਕਰਤਾ। ਜਦੋਂ ਉਹਨਾਂ ਨੂੰ ਡਾਂਗ ਚੱਕ ਲਿੱਤਾ, ਮੈਨੂੰ ਮਾਰਨੇ ਲੱਗ ਗਿਆ, ਥੱਲੇ ਵੀ ਡਿੱਗ ਗਿਆ, ਫਿਰ ਵੀ ਬੋਲਾ ਸਮਾਨ ਛੱਡ ਦੋ, ਕੋਈ ਨਹੀਂ, ਮੈਂ ਟਰਾਲੀ ਮੰਗਾ ਲਿਆ ਹੂੰ, ਸਮਾਨ ਲੈ ਕੇ ਜਾਊਂਗਾ ਜਾਊਂਗਾ। ਸਾਰੇ ਸਮਾਨ ਚੱਕ ਕੇ ਪਤਾ ਨਹੀਂ ਕਿੱਥੇ ਲੈ ਕੇ ਗਿਆ, ਇਹ ਨਹੀਂ ਪਤਾ ਮੈਨੂੰ, ਸਾਨੂੰ ਪਤਾ ਵੀ ਨਹੀਂ।
ਇਹ ਸੱਟ ਅੱਜ ਮਾਰੀ ਗਈ ਹੈ ਕਿ ਕੱਲ?
ਅੱਜ ਮਾਰਾ, ਅੱਜ ਮਾਰਾ ਗਿਆ ਸਰ।
ਤੁਸੀਂ ਸਮਾਨ ਆਪਣਾ ਚੱਕ ਰਹੇ ਸੀ, ਉਸ ਤੋਂ ਬਾਅਦ ਵੀ ਮਤਲਬ ਸੱਟਾਂ ਮਾਰੀਆਂ?
ਹਾਂ, ਜਦੋਂ ਚੱਕ ਰਹਾ ਥਾ, ਆਪ ਹੀ ਖੁਦ ਚੱਕ ਰਹਾ ਥਾ, ਫਿਰ ਵੀ ਮਾਰਨੇ ਲੱਗ ਗਿਆ ਡਾਂਗ।
ਤੁਹਾਡੇ ਕਦੋਂ ਸੱਟ ਲੱਗੀ?
कल पुलिस वाला मारा डांग।
ਕਿਸ ਲਈ ਮਾਰਾ ਥਾ?
वो सामान चकने बोलता था तो मैं बोले कि सामान किधर, मैं सामान किधर चक के ले जाएंगे, मेरा जगह दे दो, हम चले जाएंगे, गरीब आदमी है, नहीं घर पर है जगह, नहीं यहाँ पर है जगह, रहने का मेरा साधन नहीं है।
ਨਾ ਬੋਲੇ ਸਰ।
ਕੀ ਨਾਂ ਜੀ ਤੁਹਾਡਾ ਤੇ ਤੁਸੀਂ ਕਿਸ ਮਕਸਦ ਲਈ ਇੱਥੇ ਆਏ ਸੀ?
ਮੇਰਾ ਨਾਮ ਹਰਵੀਰ ਆ, ਜ਼ਿਲ੍ਹਾ ਪ੍ਰਧਾਨ ਪੰਜਾਬ ਸਟੂਡੈਂਟ ਯੂਨੀਅਨ, ਜ਼ਿਲ੍ਹਾ ਫਰੀਦਕੋਟ। ਅੱਜ ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਆਈ ਮੈਂ।
ਕਿਸ ਯੂਨੀਅਨ ਦੇ ਪ੍ਰਧਾਨ ਹੋ?
ਅੱਜ ਜੋ ਕੋਟਕਪੂਰੇ ਵਿੱਚ ਲੋਕਾਂ ਨੂੰ ਜਦੋਂ ਨਜਾਇਜ਼ ਤਰੀਕੇ ਨਾਲ, ਅਣਮਨੁੱਖੀ ਤਰੀਕੇ ਨਾਲ ਜਿਹੜਾ ਉਠਾਇਆ ਗਿਆ ਸੀਗਾ, ਉਹਦੇ ਖਿਲਾਫ ਅੱਜ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਜਿਹੜਾ ਸੀ ਲੋਕਾਂ ਨੂੰ ਇਕੱਠੇ ਕਰਕੇ ਤੇ ਸੰਘਰਸ਼ ਦਾ ਰਾਹ ਅਪਣਾਇਆ, ਕਿਉਂਕਿ ਇੱਕ ਤਾਂ ਇੱਕ ਪਾਸੇ ਸਰਕਾਰ ਇਹ ਦਾਅਵੇ ਕਰ ਰਹੀ ਹੈ ਕਿ ਉਹਨਾਂ ਨੇ ਇੱਥੇ ਬਹੁਤ ਵਿਕਾਸ ਕਰਤਾ, ਦੂਜੇ ਪਾਸੇ ਜਿਹੜੇ ਮਜ਼ਦੂਰ ਆ, ਜਿਹੜੇ ਇਸ ਵਿਕਾਸ ਵਿੱਚ ਸ਼ਾਮਲ ਨੇ, ਜਿਹੜੇ ਖੇਤਾਂ ਵਿੱਚ ਕੰਮ ਕਰਦੇ ਆ, ਝੋਨਾ ਲਾਉਂਦੇ ਆ, ਜਿਹੜੇ ਇੱਥੇ ਮੰਡੀਆਂ 'ਚ ਕੰਮ ਕਰਦੇ ਆ, ਜੋ ਅਸਲ ਵਿੱਚ ਦੇਸ਼ ਦੀ ਜਾਂ ਪੰਜਾਬ ਦੇ ਵਿਕਾਸ ਲਈ ਕੰਮ ਕਰ ਰਹੇ ਆ, ਉਹਨਾਂ ਨੂੰ ਜਿਹੜਾ ਇਹ ਅਣਮਨੁੱਖੀ ਤਰੀਕੇ ਨਾਲ ਹੈਵਨ ਹੋਟਲ ਆ, ਉਹਦਾ ਜਿਹੜਾ ਮੁਖੀ ਆ, ਜਿਹੜਾ ਉਹਦਾ ਹੈਡ, ਉਹਨੂੰ ਪਾਰਕਿੰਗ ਲਈ ਜਗ੍ਹਾ ਚਾਹੀਦੀ ਸੀ, ਉੱਥੇ ਨਜਾਇਜ਼ ਤਰੀਕੇ ਨਾਲ ਜਿਹੜੀਆਂ ਝੋਪੜੀਆਂ ਹਟਾਈਆਂ ਗਈਆਂ। ਦੱਸਿਆ ਕਿ ਇਹ ਜਿਹੜੇ ਇੱਥੇ ਜਿਹੜਾ ਗੰਦਾ ਧੰਦਾ ਚੱਲਦਾ, ਤਾਂ ਵੀ ਜਿਹੜੀਆਂ ਨਜਾਇਜ਼ ਪਾਰਕਿੰਗ, ਜਿਹੜੀ ਪਾਰਕਿੰਗ ਬਣਾਉਣ ਲਈ ਜਿਹੜਾ ਝੋਪੜੀ ਹਟਾਈਆਂ ਗਈਆਂ। ਇੱਥੇ ਐਸਡੀਐਮ ਕੋਟਕਪੂਰਾ ਤੇ ਜਿਹੜਾ ਇੱਥੇ ਮੰਨੂ ਕਟਾਰੀਆ, ਜੋ ਵੀ ਮੁੰਨੂ ਕਟਾਰੀਆ, ਜੋ ਵੀ ਉਹਦਾ ਨਾਮ ਆ, ਤਾਂ ਉਹਦੇ ਨਾਲ ਗਿਆ। ਸਾਡੀ ਇਹ ਮੰਗ ਆ ਕਿ ਲੋਕ ਇਹ ਇੱਥੇ ਇਸੇ ਦੇਸ਼ ਦੇ ਲੋਕ ਨੇ, ਇਹ ਨਾ ਤਾਂ ਚੀਨ ਤੋਂ, ਇੱਥੇ ਤਾਂ ਜਦੋਂ ਕੋਈ ਕੈਨੇਡਾ ਅਮਰੀਕਾ ਚਲਾ ਜਾਂਦਾ, ਉਹ ਵੀ 5-10, ਜਿਹੜੇ 40-40 ਸਾਲ ਤੋਂ ਇੱਥੇ, 45-45 ਸਾਲ ਤੋਂ ਇੱਥੇ ਰਹਿ ਰਹੇ ਆ। ਸਾਡੀ ਚੰਗੀ ਘਰ-ਬਾਰ ਜਿਹੜਾ ਬਣਾ ਕੇ ਦੇਵੇ ਪੰਜਾਬ ਸਰਕਾਰ ਤੇ ਇਹਨਾਂ ਨੂੰ ਰਹਿਣ ਲਈ ਇੱਕ ਚੰਗਾ ਖਾਣ ਪਾਣ, ਇਹਨਾਂ ਨੂੰ ਸਮਾਨ ਢਾਇਆ ਗਿਆ, ਇਹਨਾਂ ਦੇ ਸੱਟਾਂ ਮਾਰੀਆਂ ਗਈਆਂ, ਉਹਦਾ ਮੁਆਵਜ਼ਾ ਪੰਜਾਬ ਸਰਕਾਰ ਦੇਵੇ।
ਇਹਨਾਂ ਦਾ ਹੀ ਮਰੇ ਹੈ ਔਰ ਅਸੀਂ ਸਾਡੇ ਜੰਮਪਲ ਵੀ ਇਹ ਹੈ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਉਹ ਵਿਕਾਸ ਮਾਡਲ ਕੁਝ ਕਾਰਪੋਰੇਟਾਂ ਤੇ ਖੜਾ ਹੋਇਆ। ਕਾਰਪੋਰੇਟ ਜਿਹੜਾ ਜਾਂਦਾ ਕਿ ਦੇਸ਼ ਨੇ ਵਿਕਾਸ ਕਰ ਲਿਆ ਤੇ ਇੱਥੇ ਜਿਹੜਾ ਮਜ਼ਦੂਰ ਆ ਪੈ ਰਿਹਾ, ਉਹਨਾਂ ਨੂੰ ਫੁੱਟਪਾਥਾਂ ਤੇ ਸੌਣਾ ਪੈ ਰਿਹਾ, ਉਹਨਾਂ ਦੇ ਬੱਚੇ ਜਿਹੜੇ ਆ ਉਹ ਨੰਗੇ ਪੈਰੀ ਸੜਕਾਂ ਤੇ ਰਹਿੰਦੇ ਆ। ਜਿਹੜੇ ਲੋਕ ਆ 45-45 ਸਾਲ ਤੋਂ ਇੱਥੇ ਰਹਿ ਰਹੇ ਆ, ਜਿੰਨੀਆਂ ਸਰਕਾਰਾਂ ਆਈਆਂ ਸਾਰੀਆਂ, ਨਾ ਤਾਂ ਇੱਥੇ ਅਕਾਲੀਆਂ ਨੇ ਕੀਤਾ ਕੁਛ, ਨਾ ਕਾਂਗਰਸ ਨੇ ਕੀਤਾ ਤੇ ਨਾ ਹੀ ਆਮ ਆਦਮੀ ਪਾਰਟੀ ਨੇ। ਕੁਛ ਅਮੀਰ ਬੰਦੇ ਨੂੰ ਇਹ ਲੱਗਿਆ ਕਿ ਇੱਥੇ ਇਹ ਜਗ੍ਹਾ ਖਾਲੀ ਕਰਾਈ ਜਾ ਸਕਦੀ ਆ ਤੇ ਉਹਦੇ ਕਹਿਣ ਤੇ ਇੱਥੇ ਵੱਡੇ ਵੱਡੇ ਜਿਹੜੇ ਹੋਟਲ ਵਾਲੀ ਜਗ੍ਹਾ ਤਾਂ ਖਾਲੀ ਕਰਾਈ ਨਾਲ ਸਰਕਾਰੀ ਥਾਂ ਤੇ ਹੋਟਲ ਪਾ ਕੇ ਰਹਿ ਸਕਦੇ ਆ, ਪਰ ਗਰੀਬ ਆਪਦੀ ਝੋਪੜੀ ਤੱਕ ਨਹੀਂ ਇੱਥੇ ਬਣਾ ਸਕਦਾ।
ਆਮ ਆਦਮੀ ਪਾਰਟੀ ਤੇ ਜਿਨ੍ਹਾਂ ਦੇ ਘਰ ਨਸ਼ੇ ਨਾਲ ਭਰੇ ਹੋਏ ਆ, ਉਹਨਾਂ ਦੇ ਘਰ ਨਹੀਂ ਢਾਏ ਗਏ, ਉਹਨਾਂ ਬਾਰੇ?
ਹੁਣ ਇੱਥੇ ਬੰਦਰਗਾਹਾਂ ਤੇ ਨਸ਼ਾ, ਗੁਜਰਾਤ ਦੀ ਬੰਦਰਗਾਹ ਤੇ ਅਡਾਨੀ ਦਾ ਨਸ਼ਾ ਫੜਿਆ ਗਿਆ ਤਾਂ ਵੇਚਦਾ ਰਿਹਾ, ਉਹਦੇ ਘਰ ਤੇ ਬੁਲਡੋਜ਼ਰ ਨਹੀਂ ਚੱਲਿਆ। ਜਿਹੜੇ ਵੱਡੇ ਵੱਡੇ ਤੇ ਪੁਲਿਸ ਅਫਸਰਾਂ ਦੇ ਨਾਮ ਆਉਂਦੇ ਰਹੇ ਆ ਕਿ ਇਹਨਾਂ ਨੇ ਇਹ ਜਿਹੜੇ ਪੀੜਤ ਨੇ ਲੋਕ, ਜਿਹੜਾ ਨਸ਼ਾ ਕਰਦੇ ਆ, ਨਸ਼ਾ ਕਰਨ ਲਈ ਜਿਹੜਾ ਉਹ ਲੈ ਕੇ ਆਉਂਦੇ ਆ, ਉਹਨਾਂ ਤੇ ਬੁਲਡੋਜ਼ਰ ਚ ਨਸ਼ੇ ਵਾਲਿਆਂ ਤੇ ਕਾਰਵਾਈ ਕਰ ਰਹੇ ਆ। ਜਿਹੜੇ ਬਹੁਤ ਆਮ ਘਰਾਂ ਦੇ ਲੋਕ ਆ ਨਾ, ਬਹੁਤ ਛੋਟੇ ਛੋਟੇ ਘਰ ਆ ਜਿਨ੍ਹਾਂ ਦੇ, ਜਿਹੜਾ ਉਜਾੜਿਆ ਗਿਆ। ਜੇ ਕੋਈ ਘਰ ਬੰਦਾ ਚਿੱਟਾ ਵੇਚਦਾ ਹੋਵੇ, ਉਹ ਵੱਡੀਆਂ ਵੱਡੀਆਂ ਹਵੇਲੀਆਂ ਪਾ ਲੈਂਦਾ। ਪੁਲਿਸ ਨੂੰ ਦੱਸਦੇ ਵੀ ਆ, ਪੁਲਿਸ ਉਹਨਾਂ ਤੇ ਕਾਰਵਾਈ ਨਹੀਂ ਕਰਦੀ। ਇੱਥੇ ਉਵੇਂ ਜਿਹੜੇ ਆਮ ਲੋਕਾਂ ਤੇ ਗੈਰ ਕਾਨੂੰਨੀ ਵਸੇਬੇ ਦੇ ਨਾਂ ਤੇ ਜਿਹੜਾ ਬੁਲਡੋਜ਼ਰ ਚਲਾਏ ਜਾ ਰਹੇ ਆ, ਆਮ ਇਹ ਵਿਕਾਸ ਦੇ ਨਾਂ ਤੇ ਜਿਹੜਾ ਦਿੱਲੀ ਵਿੱਚ G20 ਦੀ ਮੀਟਿੰਗ ਲਈ ਸੜਕਾਂ ਸਾਫ਼ ਕਰਾਈਆਂ, ਕਲੋਨੀਆਂ ਨੂੰ ਪੋਲੀਥੀਨਾਂ ਨਾਲ ਢੱਕਿਆ, ਉਵੇਂ ਜਿਵੇਂ ਰਾਮ ਮੰਦਿਰ ਜਦੋਂ ਬਣਾਇਆ ਗਿਆ ਤਾਂ ਰਾਮ ਮੰਦਿਰ ਨੂੰ ਜਿਹੜੀ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੰਘ ਸਕਣ, ਉੱਥੇ ਆਮ ਲੋਕਾਂ ਦੇ ਘਰ ਉਜਾੜੇ ਗਏ। ਉਵੇਂ ਹੀ ਜਿਹੜੇ ਵਿਕਾਸ ਦੇ ਨਾਂ ਤੇ ਇੱਥੇ ਜਿਹੜਾ ਲੋਕਾਂ ਨਾਲ ਅਸੀਂ ਕੱਲ ਵੱਖ-ਵੱਖ ਜਥੇਬੰਦੀਆਂ ਦੇ ਨਾਲ ਮਿਲ ਕੇ ਕੱਲ 10 ਵਜੇ ਡੀਸੀ ਦਫ਼ਤਰ ਕਿਹੜੀਆਂ ਮੰਗਾਂ ਨੇ, ਕਿਹੜੀਆਂ ਕਿਹੜੀਆਂ ਹੱਲ ਹੋਣੀਆਂ ਚਾਹੀਦੀਆਂ ਤੇ ਜੇ ਕੁਝ ਨਾ ਹੋਇਆ, ਜੇ ਇਹਨਾਂ ਨੇ ਛੇਤੀ ਮੰਗਾਂ ਹੱਲ ਨਾ ਹੋਈਆਂ ਤਾਂ ਅਸੀਂ ਅਨਾਉਂਸ ਕਰਾਂਗੇ।
ਅਕਸਰ ਦੇਖਿਆ ਜਾਂਦਾ ਕਿ ਪੁਲਿਸ ਝੁੱਗੀਆਂ ਦੇ ਵਿੱਚ ਤਲਾਸ਼ੀ ਲੈਣ ਵਾਸਤੇ ਮੁੰਡੇ ਜਿਹੜੇ ਆ ਨਸ਼ਾ ਵੇਚਦੇ ਆ, ਪਰ ਇੱਥੋਂ ਨਸ਼ਾ ਕਦੇ ਫੜਿਆ ਨਹੀਂ ਗਿਆ।
ਔਰ ਮਰ ਗਿਆ।
ਦੇਖੋ, ਜਿਹੜੇ ਤਾਂ ਨਸ਼ਾ ਵੇਚਦੇ ਆ, ਉਹਨਾਂ ਦੀਆਂ ਤਾਂ ਕਈ ਕਈ ਹਵੇਲੀਆਂ ਬਣ ਗਈਆਂ। ਉਹਨਾਂ ਦੇ ਕਹਿੰਦੇ ਨਾ ਇਸ ਨਸ਼ਾ ਮਿਟਾ ਦੇਵਾਂਗੇ। ਇੱਥੇ ਜਿਹੜੇ ਮਾੜਾ ਮੋਟਾ ਨਸ਼ਾ ਕਰਦੇ ਆ, ਉਹ ਨਸ਼ੇੜੀਆਂ ਨੂੰ ਹੀ ਨਸ਼ਾ ਤਸਕਰ ਬਣਾ ਮਾਣਾ। ਉਹ ਆਪ ਨਸ਼ੇੜੀਆਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਨਸ਼ਾ ਫੜਨ ਕਰਨ ਵਾਲੇ ਨੂੰ ਫੜਨਾ ਹੁੰਦਾ ਜਾਂ ਤੇ ਬਲਡੋਜ਼ਰ ਚਲਾਉਣੇ, ਆਮ ਲੋਕਾਂ ਦੇ ਘਰਾਂ ਦੇ ਤਲਾਸ਼ੀਆਂ ਲੈਣੀਆਂ। ਇੱਕ ਤਾਂ ਇਹ ਵੀ ਤੁਸੀਂ ਹਰ 2 ਦਿਨਾਂ ਬਾਅਦ ਇਹ ਪੰਜਾਬ ਵਿੱਚ ਪੁਲਿਸ ਦਾ ਜਿਹੜਾ ਲਗਾਤਾਰ ਗੁੰਡਾਗਰਦੀ ਜਿਹੜੀ ਉਹ ਚੱਲ ਰਹੀ ਆ, ਇਹ ਪੰਜਾਬ ਸਰਕਾਰ ਦੀ ਸ਼ਹਿ ਤੇ ਹੋ ਰਹੀ ਹੈ ਨਾ। ਉਹ ਕੁਛ ਦੇਣ ਜੋਗੇ ਹੈਗੇ ਆ, ਜਿਵੇਂ ਉੱਪਰੋਂ ਹੁਕਮ ਆਉਂਦਾ ਉਵੇਂ ਇੱਥੇ ਲਾਗੂ ਕਰ ਰਹੇ ਆ। ਘਟੀਆ ਸਰਕਾਰ ਆ, ਲਗਾਤਾਰ ਲੋਕਾਂ ਤੇ ਜਿਹੜਾ ਉਹ
ਕਿ ਮੰਡੀ ਦੇ ਵਿੱਚ ਇਹੀ ਮਜ਼ਦੂਰ ਝੋਨਾ ਤੇ ਕਣਕ ਦੇ ਵਿੱਚ ਕੰਮ ਕਰਦੇ ਆ ਔਰ ਖੇਤਾਂ, ਫਿਰ ਇਹਨਾਂ ਨੂੰ ਨਸ਼ਾ ਤਸਕਰ ਕਿਉਂ ਕਿਹਾ ਜਾਂਦਾ?
ਦੇਖੋ, ਸਰਕਾਰ ਨੇ ਫਿਰ ਇਹਨਾਂ ਨੇ ਕਿਸੇ ਨਾ ਕਿਸੇ ਨੂੰ ਤਾਂ ਦੋਸ਼ੀ ਠਹਿਰਾਉਣਾ ਹੀ ਆ। ਉਹ ਆਮ ਵੀ ਹੁਣ ਕਣਕ ਦਾ ਸੀਜ਼ਨ ਆਉਣ ਵਾਲਾ, ਇਹ ਲੋਕ ਮੰਡੀਆਂ ਜਿਹੜਾ ਉਹ ਜਿਹੜਾ ਇੱਥੇ ਪੂਰੇ ਜਿਹੜਾ ਝੋਨਾ ਲਾਉਂਦੇ, ਸਸਤੀ ਮਜ਼ਦੂਰੀ ਕਰਕੇ ਜਿਹੜਾ ਆਪਦਾ ਰੁਜ਼ਗਾਰ ਪਾਲ ਰਹੇ ਆ।
ਪ੍ਰਸ਼ਾਸਨ ਵੱਲੋਂ ਬਾਰ-ਬਾਰ ਜੋ ਝੁੱਗੀਆਂ ਜਿੱਥੇ ਆਪਾਂ ਖੜੇ ਹੈਗੇ ਆ ਬਣੀਆਂ ਹੋਈਆਂ, ਸੜਕ ਦੇ ਉੱਪਰ ਬਣੀਆਂ, ਨੈਸ਼ਨਲ ਹਾਈਵੇ ਦੇ ਉੱਪਰ ਬਣੀਆਂ ਹੋਈਆਂ, ਇਹਨਾਂ ਨੂੰ ਬਾਰ-ਬਾਰ ਅਸੀਂ ਮੁਸ਼ਤਮਦੀ ਪਿਛਲੇ 1 ਮਹੀਨੇ ਤੋਂ ਲਗਭਗ ਕਰਾਉਂਦੇ ਆ ਰਹੇ ਹਾਂ ਕਿ ਤੁਸੀਂ ਝੁੱਗੀਆਂ ਜਿਹੜੀਆਂ ਹੈਗੀਆਂ ਆਪਣੇ ਰਿਮੂਵ ਕਰੋ, ਕਿਉਂਕਿ ਇਹ ਬਠਿੰਡਾ ਕੋਟਕਪੂਰਾ ਮੇਨ ਨੈਸ਼ਨਲ ਹਾਈਵੇ ਹੈ ਔਰ ਬਿਲਕੁਲ ਇਹਨਾਂ ਨੇ ਜਿਹੜੇ ਹੈਗੇ ਆ ਆਪਣੇ ਝੁੱਗੀਆਂ ਸੜਕ ਦੇ ਉੱਪਰ ਬਣਾ ਰੱਖੀਆਂ ਹੈਗੀਆਂ ਔਰ ਇੱਥੋਂ ਹੈਵੀ ਟ੍ਰੈਫਿਕ ਲੰਘਦਾ ਡੇਲੀ, ਜਾਣੀ ਕਿ ਟਰਾਲੇ, ਆਪਣੀਆਂ ਟਰਾਲੀਆਂ, ਵੱਡੇ ਟਰੱਕ ਔਰ ਸਾਰੀ ਇੱਥੋਂ ਮੂਵਮੈਂਟ 24 ਘੰਟੇ ਚੱਲਦੀ ਰਹਿੰਦੀ ਹੈ। ਉਹਦੇ ਨਾਲ ਕੋਈ ਵੀ ਹਾਦਸਾ ਹੋ ਸਕਦਾ ਹੈਗਾ। ਔਰ ਇਹ ਜਾਣੀ ਕਿ ਇਹਨਾਂ ਨੂੰ ਅਸੀਂ ਬਾਰ-ਬਾਰ ਇਹ ਮੁਨਿਆਦੀ ਕਰਾਈ ਗਈ ਵੀ ਤੁਸੀਂ ਕਿਤੇ ਸੇਫ ਜਗ੍ਹਾ ਤੇ ਚਲੇ ਜਾਓ, ਲੇਕਿਨ ਉਸ ਦੇ ਬਾਵਜੂਦ ਵੀ ਇਹ ਟਸ ਤੋਂ ਮਸ ਨਹੀਂ ਹੋਏ। ਪਿਛਲੇ 3 ਹਫ਼ਤੇ ਹੋ ਗਏ, ਅਸੀਂ ਫਿਰ ਆਏ ਸੀਗੇ। ਇਹ ਕਹਿੰਦੇ ਸੀਗੇ ਅਸੀਂ ਆਪਣੇ ਆਪ ਜਿਹੜੀ ਹੈਗੀ ਆ ਰਿਮੂਵ ਕਰ ਲਾਂਗੇ, ਸਾਨੂੰ ਥੋੜਾ ਜਿਹਾ ਟਾਈਮ ਦਿਓ, 15-20 ਦਿਨ ਦਿਓ। ਅਸੀਂ ਦੇ ਦਿੱਤੇ, ਅਸੀਂ ਇਹਨਾਂ ਨੂੰ ਘੱਟੋ ਘੱਟ 4 ਹਫ਼ਤੇ ਦੇ ਦਿੱਤੇ ਔਰ ਲਗਾਤਾਰ ਸਵੇਰੇ ਸ਼ਾਮ ਮੁਨਿਆਦੀ ਕਰਾਈ ਗਈ ਹੈ ਈਓ ਵੱਲੋਂ, ਮਿਊਨਿਸਪਲ ਕਮੇਟੀ ਵੱਲੋਂ। ਔਰ ਅੱਜ ਫਿਰ ਇੱਕ ਫਿਕਸ ਰੱਖਿਆ ਗਿਆ ਵੀ ਇਸ ਤਰ੍ਹਾਂ ਇਹ ਜਾਣੀ ਕਿ ਜਿਹੜਾ ਹੈਗਾ ਉਹ ਉੱਠਣਗੇ ਨਹੀਂ ਜਦ ਤੱਕ ਮਤਲਬ ਕਿ ਕਾਨੂੰਨ ਦਾ ਸਹਾਰਾ ਨਾ ਲਿਆ ਜਾਵੇ।
ਕਿੰਨੀਆਂ
ਅੱਜ ਜਾਣੀ ਕਿ ਜਿਹੜੇ ਡਿਪਾਰਟਮੈਂਟ ਹੈਗੇ ਆ, ਉਹਦੇ ਵਿੱਚ ਮਿਊਨਿਸਪਲ ਕਮੇਟੀ ਹੋ ਗਈ ਔਰ ਫੋਰੈਸਟ ਡਿਪਾਰਟਮੈਂਟ ਹੋ ਗਏ ਔਰ ਸੈਕੰਡਲੀ ਆਪਣੇ ਜਿਹੜੇ ਹੈਗੇ ਆ ਪੀਐਸਪੀਸੀਐਲ ਹੋ ਗਏ, ਬਿਜਲੀ ਬੋਰਡ ਵਾਲੇ ਹੋ ਗਏ, ਠੀਕ ਹੈ ਜੀ, ਔਰ ਮਿਊਨਿਸਪਲ ਕਮੇਟੀ ਹੋ ਗਏ। ਔਰ ਇਹ ਸਾਰੇ ਮਹਿਕਮੇ ਅੱਜ ਜਿਹੜੀ ਹੈਗੀ ਆ ਇਹ ਕਾਰਵਾਈ ਜਿਹੜੀ ਹੈਗੀ ਆ ਕਰ ਰਹੇ ਹੈਗੇ ਆ ਆਪਣੇ ਨਿਯਮਾਂ ਅਧੀਨ, ਠੀਕ ਹੈ ਜੀ। ਔਰ ਇਹ ਜਿਹੜੀ ਹੈਗੀ ਆ ਜਿਹੜੀ ਸੜਕ ਹੈਗੀ ਆ, ਇਹ ਮਤਲਬ ਕਿ ਟ੍ਰੈਫਿਕ ਪੱਖੋਂ ਸੁਰੱਖਿਅਤ ਰੱਖਣੀ ਬਹੁਤ ਜ਼ਰੂਰੀ ਹੈ ਤਾਂ ਕਿ ਟ੍ਰੈਫਿਕ ਦੇ ਵਿੱਚ ਕੋਈ
ਸਰ, ਇਹ ਝੁੱਗੀਆਂ ਦੇ ਨਾਲ ਨਾਲ ਜਿਹੜੇ ਉਹ ਵਰਕਸ਼ਾਪ ਵਾਲਿਆਂ ਨੇ ਵੀ ਪਿੱਛੇ ਕਬਜ਼ਾ ਕੀਤਾ ਹੋਇਆ ਤਿੰਨ ਕੋਣੀ ਤੋਂ ਲੈ ਕੇ
ਉਹਨਾਂ ਤੇ ਅਸੀਂ ਜਿਹੜੀ ਹੈਗੀ ਆ ਆਰਜੀ ਤੌਰ ਤੇ ਜੇ ਉਹਨਾਂ ਨੇ ਕੁਝ ਕਰ ਲਿਆ ਹੈਗਾ, ਉਹਨਾਂ ਤੇ ਜਲਦੀ ਹੀ ਅਸੀਂ ਫੌਰੀ ਤੌਰ ਤੇ ਕਾਰਵਾਈ ਕਰਾਵਾਂਗੇ, ਲੇਕਿਨ ਇਹਨਾਂ ਵੱਲੋਂ ਜੋ ਕਾਰਵਾਈ ਜਿਹੜੀ ਹੈਗੀ ਆ ਉਹ ਕੁਇਕ ਕੀਤੀ ਜਾਣੀ ਸਾਡੇ ਲਈ ਬਹੁਤ ਜ਼ਰੂਰੀ ਸੀ।
ਕੋਈ ਇਹਨਾਂ ਦੇ ਸਟੇ ਲਈ ਕੋਈ ਜਗ੍ਹਾ ਬਣਾਈ ਹੈ ਕੋਈ ਇਹਨਾਂ ਦੀ? ਹੁਣ ਤਾਂ ਬੇਘਰ ਹੋ ਗਏ ਇਹ।
ਹਾਂ, ਇਹਨਾਂ ਨੇ ਆਪਣੇ ਜਾਣੀ ਕਿ ਇਹਨਾਂ ਦੇ ਮੇਰੇ ਨੋਟਸ 'ਚ ਆਇਆ ਹੈਗਾ, ਇਹਨਾਂ ਦੇ ਆਪਣੇ ਪਲਾਟ ਹੈਗੇ ਆ ਔਰ ਉਹ ਆਪਣੇ ਜਾ ਸਕਦੇ ਹੈਗੇ ਆ ਜਿੱਥੇ ਵੀ ਇਹਨਾਂ ਨੇ
ਪ੍ਰਸ਼ਾਸਨ ਵੱਲੋਂ ਕੋਈ ਇੰਤਜ਼ਾਮ ਹੈ?
ਆਲਰੇਡੀ ਇਹਨਾਂ ਨੇ ਆਪਣੀ ਆਪਣੀ ਜਗ੍ਹਾ ਆਇਡੈਂਟੀਫਾਈ ਕੀਤੀਆਂ ਹੋਈਆਂ ਹੈਗੀਆਂ, ਉੱਥੇ ਚਲੇ ਜਾਣਗੇ ਔਰ ਜੇ ਕੋਈ ਫਰਦਰ ਸਾਡੇ ਕੋਲ ਕੋਈ ਐਪਲੀਕੇਸ਼ਨ ਆਊਗੀ, ਉਹਦੇ ਵਿੱਚ ਅਸੀਂ ਕੰਸੀਡਰ ਕਰ ਲਾਂਗੇ।
ਸਰ, ਇਹ ਵੀ ਨਜਾਇਜ਼ ਕਨੈਕਸ਼ਨ ਬਿਜਲੀ ਦੇ ਵਗੈਰਾ ਦੇ ਵੀ ਲਏ ਹੋਏ ਸੀ?
ਹਾਂ, ਬਿਜਲੀ ਕਨੈਕਸ਼ਨ ਜੇ ਲਏ ਸੀਗੇ ਤੇ ਸਾਰੇ ਅਸੀਂ ਜਾਣੀ ਨਾਲ ਦੀ ਨਾਲ ਕਟਾਈ ਗਏ ਹੈਗੇ ਆ। ਸਾਡੇ ਬਿਜਲੀ ਬੋਰਡ ਵੱਲੋਂ ਜਿਹੜੇ ਹੈਗੇ ਆ ਪੂਰੇ ਜਾਣੀ ਕਿ ਹੈਗੇ ਆ, ਪੂਰੀ ਸੁਪਰਵਿਜ਼ਨ ਕੀਤੀ ਗਈ ਹੈ, ਡੇ ਬਾਈ ਡੇ ਅਸੀਂ ਸਾਰੇ ਉਹ ਕਟਾਈ ਗਏ। ਠੀਕ, ਕੋਈ ਇਲੀਗਲ ਕਨੈਕਸ਼ਨ, ਠੀਕ ਹੈ ਜੀ।
ਰੋਸ ਜਿਹੜਾ ਹੈਗਾ ਕੀਤਾ ਜਾ ਰਿਹਾ। ਤਸਵੀਰਾਂ ਵੀ ਦਿਖਾ ਸਕਦਾ ਮੈਂ ਤੁਹਾਨੂੰ ਲਾਈਵ। ਕੋਟਕਪੂਰਾ ਲਾਈਵ ਦੇ ਪੇਜ ਨੂੰ ਜਰੂਰ ਫੋਲੋ ਕਰ ਲਓ ਤੇ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਹੈਗਾ ਵੱਡਾ ਜਿਹੜਾ ਹੈਗਾ ਇਕੱਠ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ। ਉੱਥੇ ਜਿਹੜੀਆਂ ਆਵਾਜ਼ਾਂ ਆ ਰਹੀਆਂ ਹੈਗੀਆਂ, ਮੁੰਨਾ ਕਟਾਰੀਆ ਮੁਰਦਾਬਾਦ। ਤਸਵੀਰਾਂ ਵੀ ਦਿਖਾ ਸਕਦੇ ਹਾਂ ਤੁਹਾਨੂੰ ਲਾਈਵ, ਕਿਸ ਤਰ੍ਹਾਂ ਜਿਹੜਾ ਹੈਗਾ ਵੱਡਾ ਇਕੱਠ ਜਿਹੜਾ ਹੈਗਾ ਮਜ਼ਦੂਰਾਂ ਵੱਲੋਂ ਜਾਂ ਪ੍ਰਵਾਸੀਆਂ ਵੱਲੋਂ।
ਮੁੰਨਾ ਕਟਾਰੀਆ।
ਵੱਡਾ ਰੋਸ ਜਿਹੜਾ ਹੈਗਾ ਪਾਇਆ ਜਾ ਰਿਹਾ ਹੈਗਾ ਪ੍ਰਵਾਸੀਆਂ ਦੇ ਵਿੱਚ। ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ, ਲਗਾਤਾਰ ਜਿਹੜਾ ਹੈਗਾ ਕੋਟਕਪੂਰਾ ਲਾਈਵ ਦੇ ਪੇਜ ਉੱਤੇ ਜੁੜੇ ਹੋ ਤੁਸੀਂ। ਜਿਹੜਾ ਇਹ ਇਕੱਠ ਹੈ ਵੱਧਦਾ ਜਾ ਰਿਹਾ ਤਿੰਨ ਕੋਣੀ ਵਾਲੇ ਪਾਸੇ ਨੂੰ। ਤਸਵੀਰਾਂ 'ਚ ਦਿਖਾ ਦਈਏ ਤੁਹਾਨੂੰ, ਜਿਹੜਾ ਲਗਾਤਾਰ ਜਿਹੜਾ ਇਹ ਇਕੱਠ ਹੈਗਾ ਉਹ ਲਗਾਤਾਰ ਜਿਹੜਾ ਹੈਗਾ ਵੱਧਦਾ ਜਾ ਰਿਹਾ ਹੈਗਾ ਤਿੰਨ ਕੋਣੀ ਵਾਲੇ ਪਾਸੇ ਨੂੰ। ਇਹਨਾਂ ਦੇ ਕਹਿਣ ਮੁਤਾਬਕ ਜਿਹੜਾ ਤਿੰਨ ਕੋਣੀ ਦੇ ਵਿੱਚ ਜਿਹੜਾ ਹੈਗਾ ਪ੍ਰੋਟੈਸਟ, ਜਿਹੜਾ ਧਰਨਾ ਜਿਹੜਾ ਹੈਗਾ ਅੱਗੇ ਲਗਾਇਆ ਜਾਊਗਾ। ਤਸਵੀਰਾਂ ਵੀ ਦੇਖ ਸਕਦੇ ਹੋ, ਲਗਾਤਾਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ, ਬੱਚੇ ਜਿਸਦੇ ਵੀ ਹੋਣ, ਬੱਚਿਆਂ ਦੇ ਜਿਹੜੇ ਨੰਗੇ ਪੈਰ ਇੰਨੀ ਗਰਮੀ ਦੇ ਵਿੱਚ ਇਹ ਬੱਚੇ ਜਿਹੜੇ ਹੈਗੇ ਆ ਦਿਨ ਰਾਤ ਜਿਹੜੇ ਹੈਗੇ ਆ ਇੱਥੇ ਹੀ ਸੜਕਾਂ ਦੇ ਉੱਤੇ ਖੇਡਦੇ ਸਨ, ਕਿਉਂਕਿ ਇਹਨਾਂ ਦੇ ਝੁੱਗੀਆਂ ਬਿਲਕੁਲ ਸੜਕ ਦੇ ਬਿਲਕੁਲ ਕਿਨਾਰੇ ਤੇ ਬਣੀਆਂ ਨੇ। ਚਿੱਟੀ ਲਾਈਨ ਹੈ ਜਿਹੜੀ, ਉਸ ਨੂੰ ਵੀ ਕ੍ਰਾਸ ਚੈੱਕ ਇਹਨਾਂ ਦੇ ਜਿਹੜੀਆਂ ਹੈਗੀਆਂ ਝੁੱਗੀਆਂ ਕਰ ਚੁੱਕੀਆਂ ਸੀ। ਉਸ ਨੂੰ ਲੈ ਕੇ ਪ੍ਰਸ਼ਾਸਨ ਨੇ ਜਿਹੜਾ ਆਪਣਾ ਹੈਗਾ ਪੰਜਾ ਪੀਲਾ ਪੰਜਾ ਕੱਲ ਚਲਾਇਆ ਸੀ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ ਮੈਂ। ਵੱਡਾ ਇਕੱਠ, ਅਗਲਾ ਕੀ ਐਕਸ਼ਨ ਹੋਊਗਾ, ਅਗਲਾ ਕੀ ਪ੍ਰਸ਼ਾਸਨ ਵੱਲੋਂ ਅੱਗੇ ਕੀ ਕੀਤਾ ਜਾਊਗਾ, ਜਾਂ ਇਹਨਾਂ ਨੂੰ ਕੋਈ ਪੁਖਤਾ ਜਗ੍ਹਾ ਦਾ ਬੰਦੋਬਸਤ ਕੀਤੇ ਜਾਣਗੇ। ਉੱਥੇ ਹੀ ਦੱਸ ਦਈਏ ਕਿ ਵੱਡਾ ਇਕੱਠ ਜਿਹੜਾ ਹੋ ਕੇ ਛੋਟੇ ਛੋਟੇ ਬੱਚੇ ਦੇ ਇਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਨੰਗੇ ਪੈਰ ਇਹਨਾਂ ਦੇ ਇਸ ਤਰ੍ਹਾਂ ਦਿਖਾ ਰਿਹਾ ਮੈਂ ਤੁਹਾਨੂੰ ਤਸਵੀਰਾਂ ਦੇ ਵਿੱਚ। ਅੱਤ ਦੀ ਗਰਮੀ ਦੇ ਵਿੱਚ ਜਿਹੜੇ ਹੈਗੇ ਨੰਗੇ ਪੈਰ ਜਿਹੜੇ ਛੋਟੇ ਛੋਟੇ ਬੱਚਿਆਂ ਦੇ ਦਿਖਾ ਰਿਹਾ ਮੈਂ ਤੁਹਾਨੂੰ ਲਾਈਵ ਤਸਵੀਰਾਂ ਦੇ ਵਿੱਚ। ਕੋਟਕਪੂਰਾ ਲਾਈਵ ਦੇ ਫੇਸਬੁੱਕ ਪੇਜ ਤੇ, ਇੰਸਟਾਗ੍ਰਾਮ ਪੇਜ ਤੇ, YouTube page ਨੂੰ ਜਰੂਰ ਲਾਈਕ ਕਰ ਲਓ। ਕੋਟਕਪੂਰਾ ਲਾਈਵ ਦੇ ਪੇਜ ਨੂੰ ਫੋਲੋ ਕਰ ਲਓ ਤਾਂ ਕਿ ਹਰ ਜ਼ਿਲ੍ਹੇ ਦੀ ਹਰ ਵੱਡੀ ਖਬਰ ਤੁਹਾਡੇ ਤੱਕ ਪਹੁੰਚਦੀ ਕਰ ਸਕੀਏ। ਤੁਹਾਡੇ ਜੁੜਨ ਨਾਲ, ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਹੌਸਲਾ ਜਿਹੜਾ ਹੈਗਾ ਚਾਰ ਗੁਣਾ ਵੱਧ ਜਾਂਦਾ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕੋਟਕਪੂਰਾ ਪ੍ਰਵਾਸੀਆਂ ਵੱਲੋਂ ਜਿਹੜਾ ਹੈਗਾ ਵੱਡਾ ਜਿਹੜਾ ਹੈਗਾ। ਉੱਥੇ ਹੀ ਗੱਲ ਕਰੀਏ ਤਾਂ ਪੰਜਾਬ ਸਟੂਡੈਂਟ ਯੂਨੀਅਨ ਦੇ ਜਿਹੜੇ ਹੈਗੇ ਆ, ਕੁਛ ਸਟੂਡੈਂਟ ਜਿਹੜੇ ਹੈਗੇ ਇਹਨਾਂ ਦਾ ਸਾਥ ਦੇਣ ਲਈ ਪਹੁੰਚੇ ਨੇ। ਉੱਥੇ ਲਗਾਤਾਰ ਜੁੜੇ ਹੋ ਤੁਸੀਂ ਕੋਟਕਪੂਰਾ ਲਾਈਵ ਦੇ ਪੇਜ ਦੇ ਨਾਲ। ਤਸਵੀਰਾਂ ਦਿਖਾ ਦਿਆਂ ਤੁਹਾਨੂੰ ਫਿਰ ਦੁਬਾਰਾ ਮੈਂ, ਜਿਹੜੇ ਇਹ ਬੱਚੇ ਹੈਗੇ ਆ ਇਹਨਾਂ ਦੇ ਨੰਗੇ ਪੈਰ ਕਿਸ ਤਰ੍ਹਾਂ ਜਿਹੜੇ ਹੈਗੇ ਆ ਲਗਾਤਾਰ ਗਰਮੀ ਦੇ ਵਿੱਚ ਇਸ ਤਰ੍ਹਾਂ ਹੀ ਇਹ ਜਿਹੜੇ ਹੈਗੇ ਆ, ਪਹਿਲਾਂ ਵੀ ਜ਼ਰੂਰੀ ਨਹੀਂ ਅੱਜ, ਆਲਵੇਜ਼ ਹੀ ਜਦੋਂ ਇਹ ਇਸ ਰੋਡ ਤੋਂ ਲੰਘਦੇ ਹੈਗੇ ਤਾਂ ਇਹਨਾਂ ਦੇ ਨੰਗੇ ਪੈਰਾਂ ਦੇ ਬੱਚੇ ਜਿਹੜੇ ਹੈਗੇ ਆ ਆਪਣੇ ਰੋਡ ਤੇ ਖੇਡਦੇ ਨੇ। ਤਸਵੀਰਾਂ ਦਿਖਾ ਰਿਹਾ ਮੈਂ ਤੁਹਾਨੂੰ ਲਗਾਤਾਰ। ਤੁਸੀਂ ਜੁੜੇ ਹੋ ਕੋਟਕਪੂਰਾ ਲਾਈਵ ਦੇ ਪੇਜ ਦੇ ਨਾਲ ਤੇ ਲਗਾਤਾਰ ਲਾਈਵ ਤਸਵੀਰਾਂ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਮੈਂ। ਕੋਟਕਪੂਰਾ ਤੋਂ ਜਸਵਿੰਦਰ ਜੱਸੀ ਦੀ ਰਿਪੋਰਟ। ਲਾਈਵ ਲਗਾਤਾਰ ਲਾਈਵ ਚੱਲ ਰਹੇ ਆ ਆਪਾਂ। ਨਾਲ ਨਾਲ ਜਿਹੜਾ ਹੈਗਾ ਤਿੰਨ ਕੋਣੀ ਤਿੰਨ ਕੋਣੀ ਜਿਹੜੀ ਬਿਲਕੁਲ ਹੈਗੀ ਆ, ਸਾਹਮਣੇ ਆ ਚੁੱਕੀ ਹੈ ਤਿੰਨ ਕੋਣੀ। ਉੱਥੇ ਜਿਹੜਾ ਹੈਗਾ ਇਹਨਾਂ ਨੇ ਲੋਕ ਪ੍ਰੋਟੈਸਟ ਕੀਤਾ ਜਾਣਾ ਹੈਗਾ। SHO Manoj Kumar ਵੀ ਜਿਹੜੇ ਨਜ਼ਰ ਆ ਰਹੇ ਨੇ, ਸਾਹਮਣੇ ਆ ਚੁੱਕੇ ਨੇ। ਫੋਰਸ ਜਿਹੜੀ ਹੈਗੀ ਆ ਆਲਰੇਡੀ ਲੱਗ ਚੁੱਕੀ ਹੈ ਤੇ ਵੱਡਾ ਇਕੱਠ ਜਿਹੜਾ ਹੈਗਾ ਨਜ਼ਰ ਆ ਰਿਹਾ ਤਸਵੀਰਾਂ 'ਚ। ਲਾਈਵ ਮੈਂ ਦਿਖਾ ਰਿਹਾ ਤੁਹਾਨੂੰ। ਕੋਈ ਕਮੈਂਟ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਕੋਈ ਆਪਣਾ ਸਵਾਲ ਪੁੱਛ ਸਕਦੇ ਹੋ। ਇਸ ਦੇ ਪ੍ਰਤੀ ਤੁਹਾਡੇ ਹਰ ਇੱਕ ਕਮੈਂਟ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਆਪ ਮੁਰਦਾਬਾਦ, ਜਿਹੜਾ ਆਪ ਸਰਕਾਰ ਨੂੰ ਮੁਰਦਾਬਾਦ ਕੋਈ ਲਿਖ ਰਿਹਾ ਹੈ। ਲਾਈਵ ਕੋਟਕਪੂਰਾ ਲਾਈਵ ਦੇ ਪੇਜ ਤੇ ਕੋਈ ਕਮੈਂਟ ਕਰਨਾ ਚਾਹੁੰਦਾ ਹੈ, ਕੋਈ ਦੱਸਣਾ ਚਾਹੁੰਦਾ ਹੈ, ਕੋਈ ਬੋਲਣਾ ਚਾਹੁੰਦਾ ਹੈ, ਕੋਈ ਕਹਿਣਾ ਚਾਹੁੰਦਾ ਹੈ। ਲਗਾਤਾਰ ਤੁਸੀਂ ਤਸਵੀਰਾਂ ਜੁੜੇ ਹੋ ਕੋਟਕਪੂਰਾ ਲਾਈਵ ਦੇ ਪੇਜ ਤੇ। ਕੋਟਕਪੂਰਾ ਲਾਈਵ ਦੇ ਪੇਜ ਤੇ ਤਸਵੀਰਾਂ ਸਿੱਧੀਆਂ ਦਿਖਾ ਰਿਹਾ ਤੁਹਾਨੂੰ। ਉੱਥੇ ਹੀ ਪੁਲਿਸ ਵੱਲੋਂ ਵੀ ਜਿਹੜਾ ਹੈਗਾ ਇੱਕ ਉੱਤੇ ਤਸਵੀਰਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕੋਟਕਪੂਰੇ ਦੀ ਵੱਡੀ ਖਬਰ, ਜਿਹੜੀ ਕਿ ਕੱਲ੍ਹ ਦੀ ਬਹੁਤ ਵੱਡੀ ਖਬਰ ਹੈਗੀ ਹੈ, ਪਿਛਲੇ 50 ਸਾਲ ਤੋਂ ਤਕਰੀਬਨ ਬੈਠੇ ਹੋਏ ਪ੍ਰਵਾਸੀਆਂ ਵੱਲੋਂ ਪ੍ਰਵਾਸੀਆਂ ਨੂੰ ਜਿਹੜਾ ਹੈਗਾ ਚੁਕਾਇਆ ਗਿਆ ਤੇ ਪਿਛਲੇ 50 ਸਾਲ ਤੋਂ ਬੈਠੇ ਹੋਏ ਪ੍ਰਵਾਸੀ ਰੋਡ ਦੇ ਉੱਤੇ। ਉੱਥੇ ਹੀ ਗੱਲ ਕਰੀਏ ਕਿ SHO Manoj Kumar ਵੀ ਜਿਹੜੇ ਸਾਹਮਣੇ ਨਜ਼ਰ ਆ ਰਹੇ ਨੇ। ਪੁਲਿਸ ਫੋਰਸ ਜਿਹੜੀ ਹੈਗੀ ਆ ਲੱਗ ਚੁੱਕੀ ਹੈ ਤੇ ਧਰਨਾ ਪੰਜਾਬ ਸਰਕਾਰ ਦੇ ਹੁਕਮਾਂ ਦੇ ਮੁਤਾਬਕ ਧਰਨੇ ਜਿਹੜੇ ਹੈਗੇ ਪ੍ਰੋਟੈਸਟ ਨਹੀਂ ਕੀਤੇ ਜਾਣੇ ਚਾਹੀਦੇ, ਨਹੀਂ ਲੱਗਣੇ ਦੇਣੇ ਚਾਹੀਦੇ, ਜੋ ਕਿ ਉਸੇ ਤਰ੍ਹਾਂ ਹੀ ਜਿਹੜਾ ਹੈਗਾ ਧਰਨਾ ਹੈਗਾ ਤਿੰਨ ਕੋਣੀ ਦੇ ਵਿੱਚ ਵਾਧਾ ਹੋਇਆ। ਫਰੀਦਕੋਟ ਕਪੂਰਾ ਵਿੱਚ ਤਿੰਨ ਕੋਣੀ ਵੱਲੋਂ ਜਿਹੜਾ ਹੈਗਾ ਪ੍ਰੋਟੈਸਟ ਇਹ ਵਧ ਰਿਹਾ ਹੈਗਾ। ਲਗਾਤਾਰ ਤਸਵੀਰਾਂ ਤੋਂ ਜੁੜੇ ਰਹੋ ਤੁਸੀਂ। ਅਗਲਾ ਐਕਸ਼ਨ ਜਿਹੜਾ ਹੈਗਾ ਪੁਲਿਸ ਦਾ ਕੀ ਹੋਵੇਗਾ, ਵੇਖਣਾ ਬਣਦਾ ਹੈਗਾ। ਤਾਂ ਤਸਵੀਰਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਗਲਾ ਐਕਸ਼ਨ ਪੁਲਿਸ ਦਾ ਵੇਖਣਾ ਹੋਊਗਾ ਕੀ ਹੋਊਗਾ।
ਮੁੰਨਾ ਕਟਾਰੀਆ ਦਾ ਦਲਾਲ ਕੋਟਕਪੂਰਾ ਪ੍ਰਸ਼ਾਸਨ ਮੁਰਦਾਬਾਦ। ਮਜ਼ਦੂਰਾਂ ਤੇ ਤਸ਼ੱਦਦ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੰਨਾ ਕਟਾਰੀਆ ਦਾ ਦਲਾਲ ਪੁਲਿਸ ਪ੍ਰਸ਼ਾਸਨ ਹਾਏ ਹਾਏ। ਮੁੰਨਾ ਕਟਾਰੀਆ ਦਾ ਦਲਾਲ ਪੁਲਿਸ ਪ੍ਰਸ਼ਾਸਨ ਹਾਏ ਹਾਏ।
ਤੁਹਾਡੇ ਨਾਲ ਹੀ ਗੱਲ ਹੋਈ ਸੀ ਨਾ ਮੇਰੀ?
ਹਾਂਜੀ।
ਤੁਸੀਂ ਸਟੂਡੈਂਟ ਜੀ ਉਹਨਾਂ ਤੋਂ?
ਮਜ਼ਦੂਰਾਂ ਦੇ ਮੁੜ ਵਸੇਵੇ ਦਾ ਪ੍ਰਬੰਧ ਕਰੋ। ਮਜ਼ਦੂਰਾਂ ਦੇ ਮੁੜ ਵਸੇਵੇ ਦਾ ਪ੍ਰਬੰਧ ਕਰੋ। ਮਜ਼ਦੂਰਾਂ ਦੇ ਘਰ ਢਾਉਣ ਵਾਲਾ ਮੁੰਨਾ ਕਟਾਰੀਆ ਮੁਰਦਾਬਾਦ। ਕੋਟਕਪੂਰਾ ਪ੍ਰਸ਼ਾਸਨ ਮੁਰਦਾਬਾਦ। ਮਜ਼ਦੂਰਾਂ ਦੇ ਘਰ ਢਾਉਣ ਵਾਲਾ ਕੋਟਕਪੂਰਾ ਪ੍ਰਸ਼ਾਸਨ ਹਾਏ ਹਾਏ।
ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ ਕੋਟਕਪੂਰਾ ਤੋਂ, ਸਿੱਧੀਆਂ ਤਸਵੀਰਾਂ, ਜਿੱਥੇ ਕਿ ਪ੍ਰਵਾਸੀਆਂ ਦੀਆਂ ਝੁੱਗੀਆਂ ਜਿਹੜੀਆਂ ਕੱਲ ਹਟਾਈਆਂ ਗਈਆਂ ਸੀ। ਲਾਈਵ ਤਸਵੀਰਾਂ ਕੋਟਕਪੂਰਾ ਲਾਈਵ ਦੇ ਪੇਜ ਉੱਤੇ ਜੁੜੇ ਹੋ ਤੁਸੀਂ। ਜਿਹੜਾ ਕਿ ਵੱਡਾ ਜਿਹੜਾ ਹੈਗਾ ਰੋਸ ਜਿਹੜਾ ਹੈਗਾ ਪਾਇਆ ਜਾ ਰਿਹਾ ਹੈਗਾ ਪ੍ਰਵਾਸੀਆਂ ਵੱਲੋਂ, ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਪ੍ਰਵਾਸੀ ਜਿਹੜੇ ਹੈਗੇ ਆ ਜਾ ਰਹੇ ਨੇ। ਤੇ ਅੱਗੇ ਇਹਨਾਂ ਦਾ ਕੀ ਹੈਗਾ, ਸਵੇਰੇ ਵੀ ਇਹਨਾਂ ਦਾ ਇਕੱਠ ਕੀਤਾ ਗਿਆ ਸੀ। ਤੇ ਪ੍ਰਵਾਸੀਆਂ ਦੇ ਲਾਈਵ ਤਸਵੀਰਾਂ ਕੋਟਕਪੂਰਾ ਲਾਈਵ। ਉੱਥੇ ਹੀ ਦੱਸ ਦਈਏ ਕਿ ਜਿਹੜੀਆਂ ਆਹ ਪਿਛਲੇ 50 ਸਾਲ ਤੋਂ ਪ੍ਰਵਾਸੀਆਂ ਨੇ ਝੁੱਗੀਆਂ ਬਣਾਈਆਂ ਹੋਈਆਂ ਸਨ, ਉੱਥੋਂ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਰਹੀ ਹਾਂ। ਤੇ ਇੱਥੇ ਹੀ ਜਿਹੜਾ ਹੈਗਾ ਇਸ ਟਾਈਮ ਜਿਹੜੇ ਹੈਗੇ ਆ ਇਹ ਮੁਰਦਾਬਾਦ ਮੁੰਨਾ ਕਟਾਰੀਆ ਦੇ ਜਿਹੜੇ ਹੈਗੇ ਆ ਲਗਾਤਾਰ ਜਿਹੜੇ ਹੈਗੇ ਆ ਪ੍ਰਦਰਸ਼ਨ ਕਰ ਰਹੇ ਨੇ ਪ੍ਰਵਾਸੀ। ਅੱਗੇ ਪ੍ਰਸ਼ਾਸਨ ਦਾ ਕੀ ਐਕਸ਼ਨ ਹੋਵੇਗਾ ਦੇਖਣਾ ਬਣਦਾ ਹੈ। ਤੇ ਉੱਥੇ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜਾ ਹੈਗਾ ਕੋਟਕਪੂਰਾ ਲਾਈਵ ਦੇ ਪੇਜ ਤੇ ਤੁਸੀਂ ਜੁੜੇ ਹੋ। ਤੇ ਜਿਹੜਾ ਹੈਗਾ ਇਸ ਵਕਤ ਪ੍ਰਵਾਸੀਆਂ ਦਾ ਜਿਹੜਾ ਹੈਗਾ ਵੱਡਾ ਇਕੱਠ, ਵੱਡਾ ਇਕੱਠ ਜਿਹੜਾ ਪ੍ਰਵਾਸੀਆਂ ਦਾ ਦੇਖਣ ਨੂੰ ਆ ਰਿਹਾ। ਕੋਟਕਪੂਰਾ ਲਾਈਵ ਦੇ ਪੇਜ ਤੇ ਜੁੜੇ ਹੋ ਤੁਸੀਂ। ਉੱਥੇ ਕਿ ਵੱਡਾ ਵੱਡਾ ਇਕੱਠ ਜਿਹੜਾ ਹੈਗਾ ਦੇਖਣ ਨੂੰ ਆ ਰਿਹਾ ਹੈਗਾ। ਤੇ ਅਗਲਾ ਕੀ ਹੋਊਗਾ, ਰਣਨੀਤੀ ਹੋਊਗੀ ਜਿਹੜੀ ਹੈਗੀ ਆ ਪ੍ਰਸ਼ਾਸਨ ਦੀ, ਉੱਥੇ ਵੱਡਾ ਰੋਸ ਦੇਖਣ ਨੂੰ ਜਿਹੜਾ ਹੈਗਾ ਨਜ਼ਰ ਆ ਰਿਹਾ। ਇੱਥੇ ਜਿਹੜੀ ਹੈਗੀ ਕੱਲ ਤਕਰੀਬਨ 10-11 ਵਜੇ ਜਿਹੜੇ ਹੈਗੇ ਆ ਝੁੱਗੀਆਂ ਜਿਹੜੀਆਂ ਹੈਗੀਆਂ ਬਲਡੋਜ਼ਰ ਚੱਲੇ ਸੀ ਇਹਨਾਂ ਝੁੱਗੀਆਂ ਦੇ ਉੱਤੇ। ਹਾਲਾਂਕਿ ਪ੍ਰਸ਼ਾਸਨ ਵੱਲੋਂ ਪਹਿਲਾਂ ਇਹਨਾਂ ਨੂੰ ਨੋਟਿਸ ਦਿੱਤਾ ਗਿਆ ਸੀਗਾ, ਤਕਰੀਬਨ ਤਿੰਨ ਵਾਰ ਨੋਟਿਸ ਦੇਣ ਤੋਂ ਬਾਅਦ ਵੀ ਇਹਨਾਂ ਨੇ ਜਿਹੜੇ ਹੈਗੇ ਝੁੱਗੀਆਂ ਖਾਲੀ ਨਹੀਂ ਕੀਤੀਆਂ ਸੀਗੀਆਂ ਤੇ ਉਹਨਾਂ ਨੂੰ ਲੈ ਕੇ
ਮਜ਼ਦੂਰਾਂ ਦੇ ਘਰ ਢਾਉਣ ਮੁੰਨਾ ਕਟਾਰੀਆ ਮੁਰਦਾਬਾਦ। ਮਜ਼ਦੂਰਾਂ ਦੇ ਘਰ ਢਾਉਣ ਮੁੰਨਾ ਕਟਾਰੀਆ ਮੁਰਦਾਬਾਦ! ਮਜ਼ਦੂਰ ਏਕਤਾ ਜ਼ਿੰਦਾਬਾਦ! ਮਜ਼ਦੂਰ ਏਕਤਾ ਜ਼ਿੰਦਾਬਾਦ!
ਉੱਥੇ ਹੀ ਨਾਲ ਕੁਝ ਸਟੂਡੈਂਟ, ਇੱਕਾ ਦੁੱਕਾ ਸਟੂਡੈਂਟ ਜਿਹੜੇ ਹੈਗੇ ਪੰਜਾਬ ਸਟੂਡੈਂਟ ਯੂਨੀਅਨ ਦੇ ਵੀ ਜਿਹੜੇ ਹੈਗੇ ਨਾਲ ਹੈਗੇ ਆ, ਪ੍ਰਵਾਸੀਆਂ ਦੇ ਨਾਲ ਜਿਹੜੇ ਹੈਗੇ ਆ, ਲਗਾਤਾਰ ਦਿਖਾਈ ਦੇ ਰਹੇ ਨੇ।
ਮੁੰਨਾ ਕਟਾਰੀਆ ਮੁਰਦਾਬਾਦ! ਮਜ਼ਦੂਰਾਂ ਦੇ ਏਕਤਾ ਤੋੜਾ ਮੁੰਨਾ ਕਟਾਰੀਆ ਹਾਏ ਹਾਏ!
ਇਸ ਟਾਈਮ ਜਿਹੜਾ ਮਾਮਲਾ ਕਦੇ ਵੀ ਵਿਗੜ ਸਕਦਾ, ਕਿਉਂਕਿ ਜਿਹੜਾ ਹੈਗਾ ਮੁੰਨੇ ਕਟਾਰੀਏ ਦੇ ਸਾਹਮਣੇ ਹੋਟਲ ਦੇ ਬਿਲਕੁਲ ਆ ਕੇ
ਮਜ਼ਦੂਰਾਂ ਦੇ ਏਕਤਾ ਤੋੜਾ ਮੁੰਨਾ ਕਟਾਰੀਆ ਮੁਰਦਾਬਾਦ!
ਤਸਵੀਰਾਂ 'ਚ ਦੇਖ ਸਕਦੇ ਹੋ, ਵੱਡਾ ਇਕੱਠ ਜਿਹੜਾ ਹੈਗਾ ਕੋਟਕਪੂਰਾ ਲਾਈਵ ਦੇ ਪੇਜ ਦੇ ਉੱਤੇ ਜੁੜੇ ਹੋ ਤੁਸੀਂ। ਵੱਡਾ ਜਿਹੜਾ ਹੈਗਾ ਪ੍ਰਵਾਸੀਆਂ ਦਾ ਵੱਡਾ ਇਕੱਠ ਜਿਹੜਾ ਹੈਗਾ ਦੇਖਣ ਨੂੰ ਨਜ਼ਰ ਆ ਰਿਹਾ ਹੈਗਾ ਤੇ ਇੱਥੇ ਦੇਖਣਾ ਹੋਊਗਾ ਅਗਲੀ ਰਣਨੀਤੀ ਉਹਨਾਂ ਦੀ ਕੀ ਹੋਊਗੀ ਤੇ ਕੀ ਇਹ ਐਕਸ਼ਨ ਕਰਨ ਜਾ ਰਹੇ ਨੇ। ਜਿਹੜਾ ਮੁੰਨਾ ਕਟਾਰੀਏ ਦੇ ਬਿਲਕੁਲ ਹੋਟਲ ਦੇ ਬਿਲਕੁਲ ਸਾਹਮਣੇ। ਇਸ ਤਰ੍ਹਾਂ ਜਿਹੜੇ ਹੈਗੇ ਛੋਟੇ ਛੋਟੇ ਬੱਚੇ, ਬੱਚੇ ਸਾਰਿਆਂ ਦੇ ਹੁੰਦੇ ਆ, ਪ੍ਰਵਾਸੀਆਂ ਦੇ ਵੀ ਬੱਚੇ ਆ। ਇਸ ਤਰ੍ਹਾਂ ਜਿਹੜੇ ਨੰਗੇ ਪੈਰ ਇੰਨੀ ਗਰਮੀ ਦੇ ਵਿੱਚ ਵੀ ਇਹ ਜਿਹੜੇ ਹੈਗੇ ਬੱਚਿਆਂ ਦੇ ਨੰਗੇ ਪੈਰ ਦਿਖਾ ਰਹੇ ਆ ਤੁਹਾਨੂੰ ਮੈਂ ਤਸਵੀਰਾਂ ਦੇ ਵਿੱਚ। ਛੋਟੇ ਛੋਟੇ ਜਿਹੜੇ ਹੈਗੇ ਬੱਚੇ ਹੈਗੇ ਆ, ਲਗਾਤਾਰ ਤਸਵੀਰਾਂ ਹੀ ਦਿਖਾ ਰਹੇ ਆ ਤੁਹਾਨੂੰ ਕੋਟਕਪੂਰਾ ਲਾਈਵ ਤੇ।
ਤਗੜੇ ਲੋਕਾਂ ਦੀ ਦਲਾਲ ਪੰਜਾਬ ਪੁਲਿਸ ਮੁਰਦਾਬਾਦ! ਮਜ਼ਦੂਰਾਂ ਦੇ ਏਕਤਾ ਤੋੜਾ ਮੋਨੂ ਕਟਾਰੀਆ ਹਾਏ
ਸਟੂਡੈਂਟ ਯੂਨੀਅਨ ਵੱਲੋਂ ਵੀ ਪ੍ਰਵਾਸੀਆਂ ਦਾ ਸਾਥ ਦਿੱਤਾ ਜਾ ਰਿਹਾ
ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਇਹ ਮਾਮਲਾ ਲਿਆ ਕਿ ਮਜ਼ਦੂਰਾਂ ਦਾ ਬਿਨਾਂ ਵਸੇਬੇ ਦਾ ਪ੍ਰਬੰਧ ਕੀਤੇ ਹੋਏ ਇਹਨਾਂ ਦੇ ਨਜਾਇਜ਼ ਤਸ਼ੱਦਦ ਕਰਕੇ ਘਰ ਢਾਏ ਗਏ, ਅਣਮਨੁੱਖੀ ਵਤੀਰਾ ਇਹਨਾਂ ਨਾਲ ਵਰਤਿਆ ਗਿਆ, ਕਿਸੇ ਦੇ ਸਿਰ ਤੇ ਡਾਂਗ, ਕਿਸੇ ਦੀ ਲੱਤਾਂ ਤੇ ਡਾਂਗ, ਬਹੁਤ ਅਣਮਨੁੱਖੀ ਤਰੀਕੇ ਨਾਲ ਘਰ ਢਾਏ ਗਏ ਆ। ਪੰਜਾਬ ਸਰਕਾਰ ਇੱਕ ਪਾਸੇ ਵਿਕਾਸ ਦੇ ਦਾਅਵੇ ਕਰ ਰਹੀ ਹੈ, ਦੂਜੇ ਪਾਸੇ ਮਜ਼ਦੂਰ ਵਿਰੋਧੀ ਨੀਤੀਆਂ ਲਾਗੂ ਕਰ ਰਹੀ ਹੈ। ਇੱਕ ਘਟੀਆ ਜਿਹੇ ਬੰਦੇ ਕਰਕੇ, ਜਿਹੜਾ ਆਪ ਗੈਰ ਕਾਨੂੰਨੀ ਨਾਲ ਬਿਲਡਿੰਗ ਬਣਾ ਕੇ ਹੋਟਲ ਤੇ ਰਹਿ ਰਿਹਾ, ਦੇਵ ਇੱਥੇ ਹੋਟਲ ਬਣਾਇਆ ਹੋਇਆ ਜਿਹਨੇ, ਉਹ ਆਪ ਸਰਕਾਰੀ ਥਾਂ ਤੇ ਜਿਹੜਾ ਉਹ ਬੈਠਾ ਹੋਇਆ, ਉਹਨੂੰ ਤਾਂ ਕੁਛ ਕਿਹਾ ਨਹੀਂ ਗਿਆ, ਪਰ ਉਹਦੀ ਪਾਰਕਿੰਗ ਬਣਾਉਣ ਲਈ ਇੱਥੇ ਮਜ਼ਦੂਰਾਂ ਦੇ ਘਰ ਢਾਏ ਗਏ। ਸਾਡੀ ਇਹ ਮੰਗ ਆ ਕਿ ਮਜ਼ਦੂਰਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਕੀਤਾ ਜਾਵੇ, ਉਹਨਾਂ ਨੂੰ ਸਾਫ਼ ਸੁਥਰੀ ਜਗ੍ਹਾ ਜਿਹੜੀ ਉਹ ਘਰ ਬਣਾਉਣ ਲਈ ਦਿੱਤੀ ਜਾਵੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਉਹਨਾਂ ਦੀ ਇਹ ਤੋਂ ਬਾਅਦ ਜੇ ਜਿੰਨਾ ਟਾਈਮ ਇਹ ਹੋ ਨਹੀਂ ਜਾਂਦਾ।
ਉਹਨਾਂ ਦੇ ਵਸੇਬੇ ਦਾ ਪ੍ਰਬੰਧ ਹੋ ਨਹੀਂ ਜਾਂਦਾ। ਅਸੀਂ ਸਟੂਡੈਂਟ ਯੂਨੀਅਨ ਵੱਲੋਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਹੋਰ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਕਿ ਮਜ਼ਦੂਰਾਂ ਦੇ ਨਾਲ ਆ ਕੇ ਖੜਨ।
ਜੁੜਦੇ ਤੇ ਆਵਾਜ਼ ਬੜੀ। ਤਸਵੀਰਾਂ ਦੇਖ ਰਹੇ ਹੋ ਤੁਸੀਂ, ਲਗਾਤਾਰ ਜਿਹੜਾ ਹੈਗਾ ਜਿਹੜਾ ਰੋਸ ਹੈਗਾ ਵੱਧਦਾ ਜਾ।